ਹਾਂਜੀ ਭਗਤੋ, ਜੈ ਮਾਤਾ ਦੀ। ਅੱਜ ਆਪਾਂ ਆਏ ਮੇਲਾ ਮਾਈਸਰਖਾਨਾ ਦਾ, ਮਾਤਾ ਦਾ ਚੌਂਕੀ ਭਰਨ, ਤੇ ਸੋਚਿਆ ਕਿ ਤੁਹਾਨੂੰ ਵੀ ਮਾਤਾ ਜੀ ਦੇ ਦਰਸ਼ਨ ਕਰਵਾ ਦਈਏ। ਜੈ ਜੈ ਸ਼੍ਰੀ ਗਣੇਸ਼ ਮਹਾਰਾਜ। ਮਾਤਾ ਦੇ ਭਗਤ ਪਿਆਰੇ ਲਾਉਂਦੇ ਆਉਣ ਜੈਕਾਰੇ ਮਾਂ ਸ਼ੇਰਾਂ ਵਾਲੀਏ। ਜੈ ਮਾਤਾ ਲక్ష్ਮੀ ਦੇਵੀ ਜੀ, ਜੈ ਮਾਤਾ ਸਰਸਵਤੀ ਜੀ, ਜੈ ਸ਼੍ਰੀ ਪੰਚਮੁਖੀ ਬਾਬਾ ਹਨੂਮਾਨ ਜੀ, ਜੈ ਲక్ష్ਮੀ ਨਾਰਾਇਣ ਮਹਾਰਾਜ ਜੀ। ਦੋਸਤੋ, ਵੀਡੀਓ ਨੂੰ ਲਾਈਕ ਜਾਂ ਕਮੈਂਟ ਜ਼ਰੂਰ ਕਰਿਆ ਕਰੋ, ਆਪਣੇ ਵਿਚਾਰ ਦੱਸਿਆ ਕਰੋ। ਜੈ ਮਾਂ ਸ਼ਿਵ ਪਾਰਵਤੀ ਜੀ, ਜੈ ਸ਼ਿਵ ਪਰਿਵਾਰ ਮਹਾਰਾਜ। ਇਹ ਤੁਹਾਨੂੰ ਦੋਸਤੋ ਮੇਲਾ ਮਾਈਸਰਖਾਨਾ ਮੰਦਰ ਦੇ ਦਰਸ਼ਨ ਕਰਵਾ ਰਹੇ ਹਾਂ। ਆਏ ਸੀਗੇ ਜੀ। ਜੈ ਅੰਜਲੀ ਮਾਤਾ ਜੀ, ਜੈ ਸ਼੍ਰੀ ਹਨੂਮਾਨ ਜੀ, ਜੈ ਮਾਤਾ ਸ਼ੈਲਪੁੱਤਰੀ ਜੀ, ਜੈ ਮਾਤਾ ਬ੍ਰਹਮਚਾਰੀ ਜੀ। ਮਾਤਾ ਰਾਣੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਜੈ ਸ਼੍ਰੀ ਰਾਮ ਦਰਬਾਰ। ਜੋ ਵੀ ਮੇਰਾ ਵੀਰ ਭਰਾ ਇਹ ਵੀਡੀਓ ਵੇਖਦਾ, ਮਾਤਾ ਰਾਣੀ ਉਹਨੂੰ ਚੜ੍ਹਦੀ ਕਲਾ 'ਚ ਰੱਖੇ, ਉਹਨਾਂ ਦੇ ਤਨ ਮਨ ਦੇ ਵਿੱਚ ਵਾਧਾ ਕਰੇ। ਜੈ ਮਾਤਾ ਦੀ, ਜੈ ਸੰਤਿਤ ਮਾਤਾ ਜੀ, ਮਾਤਾ ਰਾਣੀ ਭਗਤੋ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।